तारा चिन्ह डा बेब भीमराव अंबेडकर की प्रतिमा की बेअदबी करने विरुद्ध देहाती मज़दूर सभा अंबेडकर जथेबंदियों वालों केन्द्र से राज सरकार की अर्थी फूक के किया प्रदर्शन तारा चिन्ह तारा चिन्ह भाईचारक एकता लांबू लगा वाली की निशानदेही करके मिसाली सजावं दितियां जानैल फिलौर तारा चिन्ह ਫਿਲੌਰ ਅੰਮ੍ਰਿਤਸਰ ਵਿਖੇ ਬੀਤੇ ਦਿਨੀ ਡਾਕਟਰ ਭੀਮrao ਅੰਬੇਦਕਰ ਜੀ ਦੀ ਪ੍ਰਤਿਮਾ ਦੀ ਬੇਅਦਬੀ ਕਰਨ ਵਾਲਿਆਂ ਨੂੰ ਮਿਸਾਲੀ ਸਜ਼ਾਵਾ ਦਿਵਾਉਣ ਲਈ ਦਿਹਾਤੀ ਮਜ਼ਦੂਰ ਸਭਾਤੇ ਜਨਤਕ ਜਥੇਬੰਦੀਆਂ ਵੱਲੋਂ ਅੱਜ ਫਿਲੌਰ ਵਿੱਚ ਕੇਂਦਰ ਤੇ ਪੰਜਾਬ ਸਰਕਾਰ ਦੀ ਅਰਥੀ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਸਮੇਂ ਪ੍ਰਦਰਸ਼ਨ ਦੀ ਅਗਵਾਈ ਮਾਸਟਰ ਹੰਸ ਰਾਜ ਸੰਤੋਖਪੁਰਾ ਅਤੇ ਰਾਜਿੰਦਰ ਕੁਮਾਰ ਬਹਰਮਪੂਰੀ ਨੇ ਕੀਤੀ ਇਸ ਮੌਕੇ ਦਿਹਾਤੀ ਮਜ਼ਦੂਰ ਸਭਾ ਪੰਜਾਬ ਦੇ ਸੂਬਾਈ ਆਗੂ ਜਰਨੈਲ ਫਲੋਰ ਅਤੇ ਤਮਾ ਫੈਡਰੇਸ਼ਨ ਆਫ ਇੰਡੀਆ ਦੇ ਆਗੂ ਐਡਵੋਕੇਟ ਸੰਜੀਵ ਪੋਰਾ ਅਤੇ ਨੌਜਵਾਨ ਸਭਾ ਦੇ ਆਗੂ ਪਰਸ਼ੋਤਮ ਫਲੋਰ ਨੇ ਕਿਹਾ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਅਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਵਾਲਿਆਂ ਦੀ ਨਿਸ਼ਾਨਦੇਹੀ ਕਰਕੇ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਂਦੇ ਇਸ ਸਾਜ਼ਿਸ਼ ਦੀ ਗਹਿਰੇ ਤਰੀਕੇ ਨਾਲ ਜਾਂਚ ਕੀਤੀ ਜਾਵੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੋ ਚੁੱਕੀ ਹੈ ਤੇ ਇਹ ਘਟਨਾ ਪੰਜਾਬ ਸਰਕਾਰ ਦੀ ناکامی ਵਿੱਚੋਂ ਉੱਭਰੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕੇਂਦਰ ਅਤੇ ਪੰਜਾਬ ਦੀਆਂ ਏਜੰਸੀਆਂ ਨੂੰ ਕਿਸੇ ਵੀ ਕੀਮਤ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਅਤੇ ਭਾਈਚਾਰਕ ਸਾਂਝ ਨੂੰ ਤੋੜਨ ਨਹੀਂ ਦਿੱਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਭਾਵੁਕ ਹੋਣ ਦੀ ਵਜ੍ਹਾ ਸ਼ਾਂਤੀ ਨੂੰ ਕਾਇਮ ਰੱਖਿਆ ਜਾਵੇ। ਇਸ ਮੌਕੇ ਕੁਲਜੀਤ ਸਿੰਘ ਫਿਲੌਰ, ਰਾਹੁਲ ਕੋਰੀ, ਡਾਕਟਰ ਸੰਦੀਪ ਕੁਮਾਰ कर्नेल फिलौर सुनील जसल नगर गुरबचन राम तरसेम लाल जोगिंदर पाल काला, जगन्नाथ जगगी मक्खन राम राम बलजीत सिंह सरूप कलेर दीपक दलजीत कुमार विक्की, मुकेश कुमार बिंदर निहार सनी, प्यारा राम जग्गू, गोपी बिंदर अश्वनी नंगल दीपू सुनीता फिलौर हंस कौर कमलजीत बंगर ਅੰਜੂ ਵਰਦੀ ਮਮਤਾ ਸਰੋਜ ਰਾਣੀ ਕਮਲਾ ਗੁਰਜੀਤ ਕੌਰ ਗੇਜੋ ਮਦੀਪ ਕੌਰ ਸਿੰਦੂ ਅਮਨਦੀਪ ਕੌਰ ਦੇਬੋ ਆਦੇ ਹਜ਼ਰ ਸੰਨ ਰਿਪੋਰਟ ਅਜੇ ਸਿੰਘ ਨਾਗੀ ਮਨਪ੍ਰੀਤ ਸਿੰਘ ਗੁਰਸ਼ਾਨ ਸਿੰਘ ਨਾਗੀ ਦੀ ਰਿਪੋਰਟ ਰਿਪੋਰਟ ਅਜੇ ਸਿੰਘ ਨਾਗੀ ਮਨਪ੍ਰੀਤ ਸਿੰਘ ਗੁਰਸ਼ਾਨ ਸਿੰਘ ਨਾਗੀ ਦੀ ਰਿਪੋਰਟ ਸਾਰੇ ਪੰਜਾਬ ਦੇ ਵਿੱਚ ਜਿਹੜੇ ਫੁਕਲੇ ਫੁਕੇ ਜਾ ਰਹੇ ਆ ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਇਹਦੇ ਵਿੱਚ ਜਿਹੜਾ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਬਾਵਾ ਸਾਹਿਬ ਦਾ ਜਿਹੜਾ ਈਸ਼ੂ ਆ ਉਹਨੂੰ ਭੰਨਿਆ ਗਿਆ ਤੇ ਜਿਹੜਾ ਸੰਵਿਧਾਨ ਸੀ ਉਹਦੇ ਸਨੋਭਤ ਕੀਤਾ ਗਿਆ ਜਿਹੜੀ ਉਹਦੇ ਬਣਾਈ ਸੀਗੀ ਸੁਧਾਰ ਨੂੰ ਬਣਾ ਕੇ ਰੱਖਿਆ ਸੀ ਉਹਨੂੰ ਵੀ ਰੋਇਆ ਗਿਆ ਇਸ ਕਰਕੇ ਅੱਜ ਦੇ ਹਾਤੀ ਮਜ਼ਦੂਰ ਖਵਲੋ ਅਸੀਂ ਇਹਦੀ ਨਿੰਦਾ ਕਰਦੇ ਆਂ ਤੇ ਅੱਕੇ ਤੋਂ ਵੀ ਜਿਹੜੇ ਸਾਡੇ ਬਾਵਾ ਸਾਹਿਬ ਦੇ ਈਸ਼ੂ ਲੱਗੇ ਹੋਏ ਆ ਸਰਕਾਰ ਉਹਨਾਂ ਦੀ ਇਰਾਕੀ ਕਰੇ ਤੇ ਇੱਥੇ ਜਾਣਾ ਖਣਾ ਉੱਥੇ ਜਿਹੜਾ ਵੀ ਮਰਜੀ ਉੱਠ ਕੇ ਪੁਰੀ ਵਿਆਪਦੀ ਨਾ ਕਰ ਸਕੇ ਅਸੀਂ ਇਹ ਵੀ ਮੰਨ ਕਰਦੇ ਆਂ ਤੇ ਅਸੀਂ ਪੰਜਾਬ ਸਰਕਾਰ ਜਿਹੜੀ ਆ ਉਹ ਅੱਜ ਜਿਹੜੀ ਕਾਨੂੰਨ ਆ ਕਾਨੂੰਨ ਨਾਲ ਦਾ ਨਾਂ ਨਹੀਂ ਕੋਈ ਰਹਿ ਗਿਆ ਜਿਹੜੀ ਇਹਦੀ ਬਣੀ ਹੋਈ ਆਮਨ ਕਾਨੂੰਨ ਦੀ ਉਹ ਬਹੁਤ ਮਾੜੀ ਆ ਇਸ ਕਰਕੇ ਇਹ ਤਨੀ ਧਾਵਾਵਾਂ ਵਾਪਰ ਰਹੀਆਂ ਆ ਇਹਦੇ ਵਿੱਚ ਸਾਨੂੰ ਇਹਵੇਂ ਜਾਪਦਾ ਜਿਵੇਂ ਏਜੰਸੀਆਂ ਦਾ ਹੱਥ ਹੋਵੇ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਦਾ ਕਿਤੇ ਹੱਥ ਹੋਵੇ ਤੇ ਇਸ ਕਰਕੇ ਇਹ ਧਾਵਾ ਇਦਾਂ ਦੀਆਂ ਵਾਪਰ ਰਹੀਆਂ ਆ ਅਸੀਂ ਚਾਹੁੰਦੇ ਆ ਉਹ ਦੋਸ਼ੀ ਦੇ ਖਿਲਾਫ ਸਵਾਗਤੋ ਸਾਰਿਆਂ ਨੂੰ ਅਮਰ ਪਿਆ ਯਾਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀ ਜ਼ਰੂਰਤ ਨਾ ਪਵੇ ਉਹ ਤੇ ਐਨਸੋ ਐਨ ਐਸ ਐਸ ਐਨ ਐਸਰ ਦਾ ਜਿਹੜਾ ਕਾਨੂੰਨ ਇਹ ਆਉਟ ਆਇਆ ਜਾਵੇ ਤੇ ਇਸ ਕਰਕੇ ਅਸੀਂ ਅੱਜ ਉਹਦੀ ਨਿੰਦਾ ਕਰਦੇ ਆਂ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਜਿਹੜਾ ਅੱਜ ਆਰਥਿਕ ਮੁੱਦੇ ਆ ਫਲੋਰ ਦੇ ਵਿੱਚ ਨਿਹਾਂ ਤੇ ਬਦਲ ਬਦਲੋ ਜਿਹੜਾ ਸਾਰੇ ਪੰਜਾਬ ਦੇ ਵਿੱਚ ਰੱਖਿਆ ਉਹਦੇ ਕਰਕੇ ਇਹਦੀ ਧੜ ਰਹੀ ਹੈ ਸਾਡੀ ਅੱਜ ਅਸੀਂ ਇਸ ਮਸਲੇ ਤੇ ਇਕੱਠੇ ਹੋਏ ਕਿ ਕੱਲ 26 ਜਨਵਰੀ ਵਾਲਾ ਦਿਨ ਸਿਵਾਇ ਟਾਟਰ ਗੁਰੂ ਇਹ ਦਾ ਕਰਦੀ ਬਰਾਉਦੀ ਦੇ ਜਿਹੜੇ ਤੈਟੂ ਸੀ ਉਸ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਵਿਅਕਤੀ ਨੇ ਤੋੜ ਪਨ ਕੀਤੀ ਉਹਦੇ ਦਰੋਹ ਦੇ ਵਿੱਚ ਅੱਜ ਅਸੀਂ ਅੱਜ ਉਤਲਾ ਫੁਕਣ ਜਾ ਰਹੇ ਹਾਂ ਅਸੀਂ ਇਹ ਸਰਕਾਰਾਂ ਨੂੰ ਕਹਿੰਦੇ ਹਾਂ ਕਿ ਜੋ ਵੀ ਉਹਨਾਂ ਸਾਕਸ਼ਿਆ ਉਹਨਾਂ ਸਾਰਥ ਦਾ ਸਖਤ ਸਜ਼ਾ ਦਿੱਤੀ ਜਾਵੇ ਤੇ ਅਗੇ ਤੋਂ ਵੀਰੇਕ ਵਿਅਕਤੀ ਨੂੰ ਥੋੜਾ ਜਿਹਾ ਜੀ ਖੋਸਾਂਗੇ ਜਿਹੜੇ ਇਦਾਂ ਕੰਮ ਕਰਨ ਚਾਹਦੇ ਪਰ ਇਦਾਂ ਰਹੇ ਕੰਮ ਕਰਨ ਨਹੀਂ ਜਾਣ ਇਹਦੇ ਵਿੱਚ ਸਰਕਾਰਾਂ ਦਾ ਹੀ ਹੱਥ ਹੋ ਸਕਦਾ ਅਸੀਂ ਇਹ ਕਹਿਨੇ ਉਹ ਜਿਨ੍ਹਾਂ ਨੇ ਇਹ ਬੰਦੇ ਨੇ ਕੰਮ ਕੀਤਾ ਆ ਤਾਂ ਉਹ ਦੇ ਜਿਹੜੇ ਪਿੱਛੇ ਜਿਹੜੇ ਹੱਥ ਆ ਉਸ ਨੂੰ ਵੀ ਪਕੜਿਆ ਜਾਵੇ ਤੇ ਉਹ ਦੀ ਐਸ਼ਾ ਉਹਦੀ ਸਾਤਾ ਵਿੱਚ ਨਿਖੇੜੀ ਦੱਸ। ਕੱਲ ਗਣਤੰਤਰ ਦਿਵਸ ਤੇ ਮੌਕੇ ਅੰਮ੍ਰਿਤਸਰ ਦੇ ਵਿੱਚ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਕੁਝ ਖਰਾਤੀਆਂ ਅੰਤਰਾ ਬਲੋਂ ਉਸ ਘਟਨਾ ਦੀ ਸਮੁੱਚੇ ਸੰਸਾਰ ਦੇ ਵਿੱਚ ਵਸਦੇ ਹੋਏ ਭਾਰਤੀਆਂ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪਿਆਰ ਕਰਨ ਵਾਲੇ ਵਿਸ਼ਵਾਪਧਰੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਬੜੀ ਹੈਰਾਨੀ ਦੀ ਗੱਲ ਹੈ ਕਿ ਅਸੀਂ ਅੱਜਕੱਲ ਦੇ ਇਲੈਕਟ੍ਰੋਨਿਕ ਮੀਡੀਆ ਦੇ ਯੁੱਗ ਦੇ ਵਿੱਚ ਵੀ ਜਦੋਂ ਲੋਕਾਂ ਦਾ ਜੀਣ ਦਾ ਪੱਤਰ ਸੋਚਣ ਦਾ ਪੱਤਰ ਕਾਫੀ ਡਿਵੈਲਪ ਹੋ ਚੁੱਕਾ ਹੈ ਪਰ ਅਸੀਂ ਅੱਜ ਵੀ ਛੋਟੀ ਮਾਨਸਿਕਤਾ ਦੇ ਨਾਲ ਛੋਟੀ ਟੱਡੀਆਂ ਮਾਨਸਿਕਤਾ ਦੇ ਨਾਲ ਇਸ ਸਟੇਜ ਦੇ ਵਿੱਚ ਧਰਮਾਂ ਦੇ ਨਾਂ ਤੇ ਜਾਤਾਂ ਦੇ ਆਧਾਰ ਦੇ ਉੱਤੇ ਪਾੜਾ ਪਾ ਕੇ ਦੇਸ਼ ਦੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕਰ ਰਹੇ ਹਾਂ ਸੋ ਇਸ ਘਟਨਾ ਦੀ ਜਿੱਥੇ ਮੈਂ ਧੋਰ ਨਿੰਦਿਆ ਕਰਦਾ ਹਾਂ ਉੱਥੇ ਜਿਹੜੇ ਸਾਡੇ ਸਿੱਖ ਸਮਾਜ ਨਾਲ ਸੰਬੰਧ ਰੱਖਣ ਵਾਲੇ ਸਾਡੇ ਭਰਾ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਹ ਗੱਲ ਪਹਟਾਈ ਗਈ ਹੈ ਦੇਸ਼ ਭਰੋਤੀ ਤਾਕਤਾਂ ਮੰਨੋ ਸੰਵਿਧਾਨ ਵਿਰੋਧੀ ਤਾਕਤਾਂ ਵੱਲੋਂ ਕਿ ਉਹਨਾਂ ਨੂੰ ਭਾਰਤੀ ਸੰਵਿਧਾਨ ਦੇ ਆਰਟੀਕਲ 25 ਦੇ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਦੱਸਿਆ ਗਿਆ ਹੈ ਮੈਂ ਉਹਨਾਂ ਆਪਣੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਭਾਰਤੀ ਸੰਵਿਧਾਨ ਦੀ ਧਾਰਾ 25 ਨੂੰ ਚੰਗੀ ਤਰ੍ਹਾਂ ਪੜ੍ਹੋ ਉਹਦੇ ਵਿੱਚ ਕਿਤੇ ਵੀ ਇਹ ਗੱਲ ਨਹੀਂ ਲਿਖੀ ਹੋਈ ਕਿ ਇਸ ਦੇਸ਼ ਦੇ ਬੋਧੀ ਜੈਨੀ ਤੇ ਸਿੱਖ ਹਿੰਦੂਆਂ ਦਾ ਹਿੱਸਾ ਹਨ ਮੈਂ ਉਹਦੇ ਬਾਰੇ ਲਾਈਵ ਹੋ ਕੇ ਵੀ ਸਾਰੀ ਕਲੀਅਰ ਕਰਾਂਗਾ ਅੱਜ ਰਾਤ ਨੂੰ ਔਰ ਭਾਰਤੀ ਸੰਵਿਧਾਨ ਦੇ ਆਰਟੀਕਲ 25 ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸਿੱਖਾਂ ਨੂੰ ਕਿਰਪਾਨ ਧਾਰਨ ਕਰਨ ਦਾ ਅਧਿਕਾਰ ਹੋਵੇਗਾ ਇਸ ਦੇਖਦੇ ਕਿਸੇ ਵੀ ਹੋਰ ਧਰਮ ਦੇ ਵਿਅਕਤੀ ਨੂੰ ਉਸ ਧਰਮ ਦੇ ਵਿੱਚ ਜਿਹੜੇ ਸ਼ਾਸਤਰ ਉਹ ਆਪਣੇ ਕੋਲ ਰੱਖਦੇ ਆ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹ ਰੱਖਣ ਦਾ ਅਧਿਕਾਰ ਨਹੀਂ ਹੈ ਭਾਵੇਂ ਜੇਕਰ Hindu ਕਹਿਣ ਕਿ ਅਸੀਂ ਤਰਸ਼ੂਲ ਰੱਖਣਾ ਹੈ ਸੰਵਿਧਾਨ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ ਸਿਰਫ ਸਿੱਖਾਂ ਨੂੰ ਇਹ ਇਜਾਜ਼ਤ ਦਿੰਦਾ ਹੈ ਕਿ ਉਹ ਕਿਰਪਾਨ ਰੱਖ ਸਕਦੇ ਹਨ ਪਰ ਇਹਦੇ باوجود ਵੀ ਇਹ ਕਹਿਣਾ ਕਿ ਸਿੱਖ ਹਿੰਦੂਆਂ ਦਾ ਹਿੱਸਾ ਆ ਇਹ ਬਾਬਾ ਸਾਹਿਬ ਨੇ ਸੰਵਿਧਾਨ ਚ ਲਿਖਿਆ ਆ ਬਹੁਤ ਹੀ ਕੂੜ ਪ੍ਰਚਾਰ ਆ ਗਲਤ ਪ੍ਰਚਾਰ ਆ ਇਹੋ ਜਿਹੀ ਕੋਈ ਗੱਲ ਭਾਰਤੀ ਸੰਵਿਧਾਨ ਦੇ ਵਿੱਚ ਦਰਜ ਨਹੀਂ ਹੈ ਸੋ ਅਸੀਂ ਇਸ ਘਟਨਾ ਦੀ ਸਖਤ ਨਿੰਦਾ ਕਰਦੇ ਹਾਂ ਔਰ ਇਸ ਘਟਨਾ ਦੇ ਪਿੱਛੇ ਜਿਹੜੇ ਦਿਮਾਗ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਅਸੀਂ ਤਾੜਨਾ ਦਿੰਨੇ ਹਾਂ ਕਿ ਇਸ ਦੇਸ਼ ਦੇ ਮਾਹੌਲ ਨੂੰ ਇਸ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ ਇਹ ਗੁਰੂਆਂ ਦੀ ਧਰਤੀ ਹੈ ਜਿਨਾਂ ਨੇ ਸ਼ਾਂਤੀ ਵਾਲਤਾ ਦਾ ਉਪਦੇਸ਼ ਦਿੱਤਾ ਸੀ ਪਰ ਅਸੀਂ ਅਸੀਂ ਬਾਣਾ ਤਾਂ ਉਹ ਪਾਇਆ ਹੋਇਆ ਹੈ ਪਰ ਕੰਮ ਸਾਡੇ ਸ਼ਾਂਤੀ ਵਾਲ ਸਾਡੇ ਵਿਰੋਧ ਦੇ ਵਿੱਚ ਹਨ ਖਿਲਾਫ ਹਨ ਸੋ ਇਸ ਘਟਨਾ ਦੀ ਜਿੱਥੇ ਮੈਂ ਨਿੰਦਾ ਕਰਦਾ ਔਰ ਮੈਂ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਹਾਂ ਕਿ ਇਸ ਮੈਟਰ ਦੀ ਜੁੰਗਾਈ ਦੇ ਨਾਲ ਜਾਂਚ ਕਰਕੇ ਜਿਹੜਾ ਦੋਸ਼ੀ ਫੜਿਆ ਗਿਆ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਆ ਉਹਨਾਂ ਨੂੰ ਵੀ ਨੱਥ ਪਾਈ ਜਾਵੇ ਧੰਨਵਾਦ ਜੈ ਭੀਮ ਜੈ ਭਾਲ